ਤਿੰਨ ਹਲਕਿਆਂ ਦੀ ਜਿਹੜੀ ਅਸੀਂ ਡੈਲੀਗੇਟਸ ਬੁਲਾਏ ਸੀਗੇ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਸ਼੍ਰੋਮਣੀ Akali Dal ਦੇ ਵਿਧੀ ਵਿਧਾਨ ਅਨੁਸਾਰ ਜਿਹੜੀ ਆਰਗੈਨਿਕ ਭਰਤੀ ਕਰਕੇ ਸਾਡੇ ਤੱਕ ਪਹੁੰਚਾਈਆਂ ਸੀਗੀਆਂ, ਉਹ ਸਾਰੇ ਅਸੀਂ ਡੈਲੀਗੇਟ ਤਿੰਨ ਹਲਕਿਆਂ ਦੇ, ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਤੇ ਇੱਕ ਦੀਨਾਨਗਰ ਦੇ ਤਿੰਨ ਹਲਕਿਆਂ ਦੇ ਇੱਥੇ ਅਸੀਂ ਡੈਲੀਗੇਟ ਬੁਲਾਏ ਸੀ। ਤੇ ਹਰੇਕ ਡੈਲੀਗੇਟ ਨੂੰ ਜਿੰਨੀ ਜਿੰਨੀ ਕਿਸੇ ਨੇ ਮਿਹਨਤ ਕੀਤੀ ਹੈ, ਜਿੰਨੀ ਜਿੰਨੀਆਂ ਕਾਪੀਆਂ ਭਰੀਆਂ, ਵਿਧਾਨ ਅਨੁਸਾਰ ਉਹਨੂੰ ਬਣਦਾ ਮਾਨ ਸਤਿਕਾਰ ਦਿੱਤਾ ਗਿਆ ਔਰ ਪੂਰੇ ਡੈਮੋਕ੍ਰੈਟਿਕ ਵੇ ਦੇ ਨਾਲ ਸਾਰੇ ਵਿਧੀ ਵਿਧਾਨ ਨੂੰ ਫੋਲੋ ਕੀਤਾ ਗਿਆ, ਤਾਂ ਕਿ ਕੋਈ ਪਿਕ ਐਂਡ ਚੂਜ਼ ਨਾ ਹੋਵੇ ਤੇ ਹਰੇਕ ਨੂੰ ਬਣਦਾ ਮਾਨ ਸਤਿਕਾਰ ਉਹਦੇ ਮੁਤਾਬਕ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਪੰਜ ਬੰਦਿਆਂ ਦੀ ਜ਼ਿੰਮੇਵਾਰੀ ਲਾਈ ਸੀ। ਸਾਡਾ ਜ਼ਿਲ੍ਹਾ ਜਿਹੜਾ ਗੁਰਦਾਸਪੁਰ ਹੈ, ਉਹ ਬੀਬੀ ਸਤਵੰਤ ਕੌਰ ਹੋਣਾਂ ਦੇ, ਇਹਨਾਂ ਦੀ ਡਿਊਟੀ ਇੱਥੇ ਲੱਗੀ ਸੀ। ਬੀਬੀ ਸਤਵੰਤ ਕੌਰ ਹੋਣੀ ਅੱਜ ਇੱਥੇ ਆਏ ਆ। ਜਿਹੜੀ ਸਾਡੇ ਜ਼ਿਲ੍ਹੇ ਦੀ ਸਾਰੀ ਭਰਤੀ ਸੀਗੀ, ਅੱਜ ਤਿੰਨਾਂ ਜ਼ਿਲ੍ਹਿਆਂ ਦੇ ਅਸੀਂ ਜ਼ਿਲ੍ਹਿਆਂ ਦੇ ਵੀ ਤਿੰਨਾਂ ਹਲਕਿਆਂ ਦੇ ਜ਼ਿਲ੍ਹੇ ਵਾਸਤੇ ਵੀ ਡੈਲੀਗੇਟ ਬਣਾਏ ਆ ਤੇ ਜਿਹੜੇ ਜਨਰਲ ਹਾਊਸ ਦੇ ਡੈਲੀਗੇਟ ਸੀ ਉਹ ਵੀ ਬਣਾਏ ਨੇ। ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਜਿੰਨੀ ਜਿੰਨੀ ਕਿਸੇ ਦੀ ਭਰਤੀ ਸੀ, ਭਰਤੀ ਦੇ ਹਿਸਾਬ ਦੇ ਨਾਲ ਅਸੀਂ ਹਰ ਇੱਕ ਨੂੰ ਨੁਮਾਇੰਦਗੀ ਦਿੱਤੀ ਆ। ਕਿਸੇ ਦੇ ਨਾਲ ਕੋਈ ਫੇਵਰ ਨਹੀਂ ਕਿਸੇ ਨੂੰ ਕੀਤੀ, ਕਿਸੇ ਦੀ ਵਿਰੋਧਤਾ ਨਹੀਂ ਕੀਤੀ। ਜਿਹੜੇ ਬੰਦੇ ਕੰਮ ਕਰਨ ਵਾਲੇ ਆ, ਉਹਨਾਂ ਸਾਰਿਆਂ ਨੂੰ ਅਸੀਂ ਨਾਲ ਰੱਖਿਆ ਤੇ ਗਾਂਹ ਵੀ ਨਾਲ ਰੱਖਣਾ। ਸੋ ਬੜਾ ਲੋਕਾਂ 'ਚ ਉਤਸ਼ਾਹ ਸੀਗਾ।